GST ਵਿਭਾਗ ਦੀ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੈ ਤੇ ਇਸ ਅੱਗ ਲੱਗਣ ਦੇ ਕਾਰਨ ਪੂਰੇ ਸਟਾਫ ਦੇ ਵਿੱਚ ਹੜਕੰਪ ਮਚਿਆ ਤੇ ਸਾਰੀ ਬਿਲਡਿੰਗ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਦੱਸਦੀ ਕਿ ਅੱਗ ਲੱਗਣ ਦੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਅੱਗ ਦੀਆਂ ਲਪਟਾਂ ਬਾਹਰ ਤੱਕ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ jalandhar ਦੇ GST ਭਵਨ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਬਿਲਡਿੰਗ ਦੇ ਪੰਜਵੇਂ ਫਲੋਰ ਤੇ ਅੱਗ ਲੱਗ ਜਾਂਦੀ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨ ਬਾਰੇ ਪਤਾ ਨਹੀਂ ਲੱਗ ਸਕਿਆ। ਸਵੇਰ ਦਾ ਇਹ ਸਮਾਂ ਸੀ ਜਦੋਂ ਸਟਾਫ ਹਾਲੇ ਉੱਥੇ ਪਹੁੰਚਿਆ ਹੀ ਸੀਗਾ ਤੇ ਅਚਾਨਕ ਇਹ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਸਾਰੇ ਸਟਾਫ ਦੇ ਮੈਂਬਰ ਜਿਹੜੇ ਨੇ ਉਹਨਾਂ ਨੂੰ ਬਾਹਰ ਕੱਢਿਆ ਗਿਆ, ਬਿਲਡਿੰਗ ਖਾਲੀ ਕਰਵਾ ਦਿੱਤੀ ਗਈ ਹੈ। ਦਰਅਸਲ ਜਿੱਥੇ ਅੱਗ ਲੱਗੀ ਹੈ, ਉੱਥੇ ਦੱਸਿਆ ਜਾ ਰਿਹਾ ਹੈ ਕਿ ਉੱਥੇ ਕਾਫੀ ਸਟਾਫ ਵੀ ਜਿਹੜਾ ਹੈ ਉੱਥੇ ਹੁੰਦਾ ਸੀਗਾ, ਰਿਕਾਰਡ ਸਾਰੇ ਪਏ ਹੋਏ ਸੀ। ਇਸ ਦੇ ਨਾਲ ਹੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕੁਝ ਅਸਲੇ ਵੀ ਉੱਥੇ ਪਏ ਹੋਏ ਸੀ, ਜਿਸ ਨੂੰ ਫਟਾਫਟ ਬਾਹਰ ਕੱਢਿਆ ਗਿਆ ਤੇ ਜਿਹੜੇ ਸਟਾਫ ਹੈ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਗਨੀਮਤ ਰਹੀ ਹੈ, ਕਿਸੇ ਦੇ ਵੀ ਜਾਨ ਦਾ ਨੁਕਸਾਨ ਨਹੀਂ ਵਾਪਰਿਆ। ਹਾਲਾਂਕਿ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਰਿਕਾਰਡ ਜ਼ਰੂਰ ਸਟੋਰ ਰੂਮ ਦੇ ਵਿੱਚ ਜਾਂ ਉੱਥੇ ਰਿਕਾਰਡ ਰੂਮ ਦੇ ਵਿੱਚ ਉੱਥੇ ਪਏ ਹੋਏ ਸੀ, ਜਿਸ ਦਾ ਨੁਕਸਾਨ ਜ਼ਰੂਰ ਹੋ ਸਕਦਾ ਹੈ, ਪਰ ਉਹਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾ ਲਿਆ ਗਿਆ ਹੈ। ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਟੀਮਾਂ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਟੌਪ ਤੇ ਰਹਿੰਦੇ ਆ ਜੀ। ਉਹ ਉਹਨਾਂ ਨੇ ਮਿੰਟੋ ਮਿੰਟੀ ਬਿਲਡਿੰਗਾਂ ਦੇ ਵਿੱਚ ਘੁੰਮੇ ਵੀ ਕੀ ਗੱਲ ਹੋ ਗਈ ਆ। ਉਹਨਾਂ ਨੂੰ ਪਤਾ ਲੱਗਾ ਵੀ ਧੂੰਆਂ ਹੋ ਗਿਆ। ਫਿਰ ਉਹਨਾਂ ਨੇ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਨੇ ਆਬਕਾਰੀ ਵਿਭਾਗ ਵਾਲਿਆਂ ਨੂੰ ਦੱਸਿਆ ਸੀ ਵੀ ਆਹ ਚੀਜ਼ ਆ। ਫਿਰ ਪੂਰੀ ਜਿੰਨੇ ਬਿਲਡਿੰਗ ਦੇ ਵਿੱਚ ਸਟਾਫ ਆ ਉਹਨਾਂ ਨੂੰ ਮੰਨ ਲਓ ਬਿਲਡਿੰਗ ਜਿਹੜੀ ਆ ਮਿੰਟੋ ਮਿੰਟੀ ਖਾਲੀ ਕਰਾਈ ਗਈ। ਲਾਗੇ ਗੱਡੀਆਂ ਵਗੈਰਾ ਖੜੀਆਂ ਸੀਗੀਆਂ, ਇਹ ਗੱਡੀਆਂ ਬਾਹਰ ਬੇਸਮੈਂਟ ਤੋਂ ਕਢਾਈਆਂ ਗਈਆਂ ਜੀ। ਕੋਈ ਜਾਨੀ ਮੰਨ ਲਓ ਉੱਦਾਂ ਤਾਂ ਨੁਕਸਾਨ ਹੈਗਾ ਵਾ ਬਿਲਡਿੰਗ ਦੇ ਰਿਕਾਰਡ ਦਾ, ਬਹੁਤ ਜ਼ਿਆਦਾ ਅੱਗ ਲੱਗੀ ਇੱਕਦਮ, ਪਰ ਪਰਮਾਤਮਾ ਦਾ ਸ਼ੁਕਰ ਆ ਵੀ ਕੋਈ ਇਹੋ ਜਿਹੀ ਜਾਨ ਮਾਲ ਦੀ ਨਹੀਂ ਹੋਈ। ਉੱਤੇ ਜਿਹੜੇ ਮੁਲਾਜ਼ਮ ਸੀ ਉਹਨਾਂ ਦਾ ਅਸਲਾ ਵੀ ਸੀਗਾ, ਅਸਲੇ ਨੂੰ ਤੁਰੰਤ ਬਾਹਰ ਕੱਢਿਆ ਗਿਆ ਵਾ, ਲਿਆਂਦਾ ਗਿਆ ਵਾ ਵੀ ਬਾਕੀ ਸੁਰੱਖਿਅਤ ਆ। ਤੇ ਮੌਕੇ 'ਤੇ ਫਾਇਰ ਬ੍ਰਿਗੇਡ ਨੂੰ ਸੱਦਿਆ ਗਿਆ ਵਾ, ਜੋ ਕਿ ਬਹੁਤ ਤੁਰੰਤ ਹੀ ਚੰਦ ਹੀ ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਆ ਹੁਣ, ਤੇ ਉਹ ਅੱਗ 'ਤੇ ਕਾਬੂ ਪਾਇਆ ਜਾ ਰਿਹਾ, ਪਰ ਅੱਗ ਜ਼ਿਆਦਾ ਹੋਣ ਕਰਕੇ ਇਹ ਕੁਝ ਟਾਈਮ ਲੱਗੂਗਾ ਜੀ।
ਕਿਹੜਾ ਅੱਗ ਲੱਗੀ ਹੈ, ਅੱਗ ਦਾ ਕਾਰਨ ਪਤਾ ਲੱਗਿਆ ਹੈਗਾ?
ਜਦੋਂ ਅੱਗ ਲੱਗੀ ਉੱਪਰ,
ਅੱਗ ਦਾ ਹਜੇ ਕੋਈ ਨਹੀਂ ਮੰਨ ਲਓ ਪਤਾ ਲੱਗਾ, ਸਿਰਫ ਧੂੰਆਂ ਨਿਕਲਿਆ, ਹੋ ਸਕਦਾ ਵੀ ਸ਼ਾਰਟ ਸਰਕਟ ਹੋਇਆ ਹੋਵੇ।
ਇਹ ਕਿੱਦਾਂ ਅੱਗ ਪੰਜਵੀਂ ਫਲੋਰ ਤੇ ਲੱਗੀ ਹੋਈ ਹੈ, ਅੱਗ ਦਾ ਰਾਹ ਵੀ ਜਿਹੜਾ ਨਹੀਂ ਮਿਲਦਾ ਪਿਆ ਹੈਗਾ ਦਫ਼ਤਰ ਦੇ ਵਿੱਚ।
ਰਾਹ ਇਦਾਂ ਜੀ, ਇਹਦੀ ਜਿਹੜੀ ਹੈਗਾ ਵਾ ਪੌੜੀਆਂ ਜਰੀਆ ਹੈਗਾ ਵਾ ਇੱਕ, ਤੇ ਪੌੜੀਆਂ ਤੇ ਬਾਕੀ ਜਿਹੜੀ ਬਿਲਡਿੰਗ ਆ ਇਹਦੇ ਬਿਲਡਿੰਗ ਦੇ ਚਾਰ ਚੁਫੇਰੇ ਗੈਲਰੀ ਆ, ਤੇ ਜਿੱਧਰਲੇ ਪਾਸੇ ਗੈਲਰੀ ਆ ਉਹ ਤੋਂ ਦੂਸਰੇ ਪਾਸੇ ਦੀ ਕੋਈ ਰਸਤਾ ਹੈ ਨਹੀਂਗਾ ਹੋਰ ਇਲਾਵਾ ਇਸ ਤੋਂ। ਤੇ ਉਹ ਗੈਲਰੀ ਹੋਣ ਕਰਕੇ ਵੀ ਪ੍ਰੋਪਰ ਪਹਿਲਾਂ ਅੱਗ ਦੇ ਕਾਬੂ ਫਾਇਰ ਬ੍ਰਿਗੇਡ ਦੀ ਉੱਥੇ ਤੱਕ ਪਾਈਪਾਂ ਨਹੀਂ ਪਹੁੰਚਦੀਆਂ।
ਇਹ ਸਰ
ਜਾਨੀ ਨੁਕਸਾਨ ਹੋਇਆ? ਜਾਨੀ ਨੁਕਸਾਨ ਤੋਂ ਬਚ।
ਨਹੀਂ, ਕੋਈ ਨਹੀਂ, ਜਾਨੀ ਨੁਕਸਾਨ ਕੋਈ ਨਹੀਂ।
ਪਾਰਟਿਕੂਲਰ ਰਿਕਾਰਡ ਰੂਮ ਹੈ ਜਾਂ ਉਹਦਾ ਸਟੋਰ ਰੂਮ ਬਣਾਇਆ ਗਿਆ ਇਹਨੂੰ?
ਹਾਂਜੀ,
ਪਾਰਟਿਕੂਲਰ ਰਿਕਾਰਡ ਰੂਮ ਹੈ ਤੁਹਾਡਾ ਸਾਰਾ?
ਇਹ ਜਿਹੜੇ ਦਫ਼ਤਰ ਹੈ ਜੀ ਇਹ।
GST ਵਿਭਾਗ ਦੀ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੈ ਤੇ ਇਸ ਅੱਗ ਲੱਗਣ ਦੇ ਕਾਰਨ ਪੂਰੇ ਸਟਾਫ ਦੇ ਵਿੱਚ ਹੜਕੰਪ ਮਚਿਆ ਤੇ ਸਾਰੀ ਬਿਲਡਿੰਗ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਦੱਸਦੀ ਕਿ ਅੱਗ ਲੱਗਣ ਦੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਅੱਗ ਦੀਆਂ ਲਪਟਾਂ ਬਾਹਰ ਤੱਕ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ jalandhar ਦੇ GST ਭਵਨ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਬਿਲਡਿੰਗ ਦੇ ਪੰਜਵੇਂ ਫਲੋਰ ਤੇ ਅੱਗ ਲੱਗ ਜਾਂਦੀ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨ ਬਾਰੇ ਪਤਾ ਨਹੀਂ ਲੱਗ ਸਕਿਆ। ਸਵੇਰ ਦਾ ਇਹ ਸਮਾਂ ਸੀ ਜਦੋਂ ਸਟਾਫ ਹਾਲੇ ਉੱਥੇ ਪਹੁੰਚਿਆ ਹੀ ਸੀਗਾ ਤੇ ਅਚਾਨਕ ਇਹ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਸਾਰੇ ਸਟਾਫ ਦੇ ਮੈਂਬਰ ਜਿਹੜੇ ਨੇ ਉਹਨਾਂ ਨੂੰ ਬਾਹਰ ਕੱਢਿਆ ਗਿਆ, ਬਿਲਡਿੰਗ ਖਾਲੀ ਕਰਵਾ ਦਿੱਤੀ ਗਈ ਹੈ। ਦਰਅਸਲ ਜਿੱਥੇ ਅੱਗ ਲੱਗੀ ਹੈ, ਉੱਥੇ ਦੱਸਿਆ ਜਾ ਰਿਹਾ ਹੈ ਕਿ ਉੱਥੇ ਕਾਫੀ ਸਟਾਫ ਵੀ ਜਿਹੜਾ ਹੈ ਉੱਥੇ ਹੁੰਦਾ ਸੀਗਾ, ਰਿਕਾਰਡ ਸਾਰੇ ਪਏ ਹੋਏ ਸੀ। ਇਸ ਦੇ ਨਾਲ ਹੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕੁਝ ਅਸਲੇ ਵੀ ਉੱਥੇ ਪਏ ਹੋਏ ਸੀ, ਜਿਸ ਨੂੰ ਫਟਾਫਟ ਬਾਹਰ ਕੱਢਿਆ ਗਿਆ ਤੇ ਜਿਹੜੇ ਸਟਾਫ ਹੈ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਗਨੀਮਤ ਰਹੀ ਹੈ, ਕਿਸੇ ਦੇ ਵੀ ਜਾਨ ਦਾ ਨੁਕਸਾਨ ਨਹੀਂ ਵਾਪਰਿਆ। ਹਾਲਾਂਕਿ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਰਿਕਾਰਡ ਜ਼ਰੂਰ ਸਟੋਰ ਰੂਮ ਦੇ ਵਿੱਚ ਜਾਂ ਉੱਥੇ ਰਿਕਾਰਡ ਰੂਮ ਦੇ ਵਿੱਚ ਉੱਥੇ ਪਏ ਹੋਏ ਸੀ, ਜਿਸ ਦਾ ਨੁਕਸਾਨ ਜ਼ਰੂਰ ਹੋ ਸਕਦਾ ਹੈ, ਪਰ ਉਹਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾ ਲਿਆ ਗਿਆ ਹੈ। ਇਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਟੀਮਾਂ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਟੌਪ ਤੇ ਰਹਿੰਦੇ ਆ ਜੀ। ਉਹ ਉਹਨਾਂ ਨੇ ਮਿੰਟੋ ਮਿੰਟੀ ਬਿਲਡਿੰਗਾਂ ਦੇ ਵਿੱਚ ਘੁੰਮੇ ਵੀ ਕੀ ਗੱਲ ਹੋ ਗਈ ਆ। ਉਹਨਾਂ ਨੂੰ ਪਤਾ ਲੱਗਾ ਵੀ ਧੂੰਆਂ ਹੋ ਗਿਆ। ਫਿਰ ਉਹਨਾਂ ਨੇ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਦੇ, ਆਬਕਾਰੀ ਵਿਭਾਗ ਵਾਲਿਆਂ ਨੂੰ ਦੱਸਿਆ ਸੀ ਵੀ ਆਹ ਚੀਜ਼ ਆ। ਫਿਰ ਪੂਰੀ ਜਿੰਨੇ ਬਿਲਡਿੰਗ ਦੇ ਵਿੱਚ ਸਟਾਫ ਆ, ਉਹਨਾਂ ਨੂੰ ਮੰਨ ਲਓ ਬਿਲਡਿੰਗ ਜਿਹੜੀ ਆ ਮਿੰਟੋ ਮਿੰਟੀ ਖਾਲੀ ਕਰਾਈ ਗਈ। ਲਾਗੇ ਗੱਡੀਆਂ ਵਗੈਰਾ ਖੜੀਆਂ ਸੀਗੀਆਂ, ਇਹ ਗੱਡੀਆਂ ਬਾਹਰ ਬੇਸਮੈਂਟ ਤੋਂ ਕਢਾਈਆਂ ਗਈਆਂ ਜੀ। ਕੋਈ ਜਾਨੀ ਮੰਨ ਲਓ ਉੱਦਾਂ ਤਾਂ ਨੁਕਸਾਨ ਹੈਗਾ ਵਾ ਬਿਲਡਿੰਗ ਦੇ ਰਿਕਾਰਡ ਦਾ, ਬਹੁਤ ਜ਼ਿਆਦਾ ਅੱਗ ਲੱਗੀ ਇੱਕਦਮ, ਪਰ ਪਰਮਾਤਮਾ ਦਾ ਸ਼ੁਕਰ ਆ ਵੀ ਕੋਈ ਇਹੋ ਜਿਹੀ ਜਾਨ ਮਾਲ ਦੀ ਨਹੀਂ ਹੋਈ। ਉੱਤੇ ਜਿਹੜੇ ਮੁਲਾਜ਼ਮ ਸੀ ਉਹਨਾਂ ਦਾ ਅਸਲਾ ਵੀ ਸੀਗਾ, ਅਸਲੇ ਨੂੰ ਤੁਰੰਤ ਬਾਹਰ ਕੱਢਿਆ ਗਿਆ ਵਾ, ਲਿਆਂਦਾ ਗਿਆ ਵਾ ਵੀ ਬਾਕੀ ਸੁਰੱਖਿਅਤ ਆ। ਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੱਦਿਆ ਗਿਆ ਵਾ, ਜੋ ਕਿ ਬਹੁਤ ਤੁਰੰਤ ਹੀ ਚੰਦ ਹੀ ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਆ ਹੁਣ, ਤੇ ਉਹ ਅੱਗ ਤੇ ਕਾਬੂ ਪਾਇਆ ਜਾ ਰਿਹਾ, ਪਰ ਅੱਗ ਜ਼ਿਆਦਾ ਹੋਣ ਕਰਕੇ ਇਹ ਕੁਝ ਟਾਈਮ ਲੱਗੂਗਾ ਜੀ ਹੁਣ।
ਕਿਹੜਾ ਅੱਗ ਲੱਗੀ ਹੈ, ਅੱਗ ਦਾ ਕਾਰਨ ਪਤਾ ਲੱਗਿਆ ਹੈਗਾ?
ਜਦੋਂ ਅੱਗ ਲੱਗੀ ਉੱਪਰ
ਕੋਈ
ਅੱਗ ਦਾ ਹਜੇ ਕੋਈ ਨਹੀਂ ਮੰਨ ਲਓ ਪਤਾ ਲੱਗਾ, ਸਿਰਫ ਧੂੰਆਂ ਨਿਕਲਿਆ, ਹੋ ਸਕਦਾ ਵੀ ਸ਼ਾਰਟ ਸਰਕਟ ਹੋਇਆ ਹੋਵੇ।
ਇਹ ਕਿੱਦਾਂ ਅੱਗ ਪੰਜਵੀਂ ਫਲੋਰ ਤੇ ਲੱਗੀ ਹੋਈ ਹੈ, ਅੱਗ ਦਾ ਰਾਹ ਵੀ ਜਿਹੜਾ ਨਹੀਂ ਮਿਲਦਾ ਪਿਆ ਹੈਗਾ ਦਫ਼ਤਰ ਦੇ ਵਿੱਚ।
ਰਾਹ ਇਦਾਂ ਜੀ, ਇਹਦੀ ਜਿਹੜੀ ਹੈਗਾ ਵਾ ਪੌੜੀਆਂ ਜਰੀਆ ਹੈਗਾ ਵਾ ਇੱਕ, ਤੇ ਪੌੜੀਆਂ ਤੇ ਬਾਕੀ ਜਿਹੜੀ ਬਿਲਡਿੰਗ ਆ, ਇਹਦੇ ਬਿਲਡਿੰਗ ਦੇ ਚਾਰ ਚੁਫੇਰੇ ਗੈਲਰੀ ਆ, ਤੇ ਜਿੱਧਰਲੇ ਪਾਸੇ ਗੈਲਰੀ ਆ ਉਹ ਤੋਂ ਦੂਸਰੇ ਪਾਸੇ ਦੀ ਕੋਈ ਰਸਤਾ ਹੈ ਨਹੀਂਗਾ ਹੋਰ ਇਲਾਵਾ ਇਸ ਤੋਂ। ਤੇ ਉਹ ਗੈਲਰੀ ਹੋਣ ਕਰਕੇ ਵੀ ਪ੍ਰੋਪਰ ਪਹਿਲਾਂ ਅੱਗ ਦੇ ਕਾਬੂ ਫਾਇਰ ਬ੍ਰਿਗੇਡ ਦੀ ਉੱਥੇ ਤੱਕ ਪਾਈਪਾਂ ਨਹੀਂ ਪਹੁੰਚਦੀਆਂ।
ਇਹ ਸਰ
ਜਾਨੀ ਨੁਕਸਾਨ ਹੋਇਆ? ਜਾਨੀ ਨੁਕਸਾਨ ਤੋਂ ਬਚ।
ਨਹੀਂ, ਕੋਈ ਨਹੀਂ, ਜਾਨੀ ਨੁਕਸਾਨ ਕੋਈ ਨਹੀਂ।
ਪਾਰਟਿਕੂਲਰ ਰਿਕਾਰਡ ਰੂਮ ਹੈ ਜਾਂ ਉਹਦਾ ਸਟੋਰ ਰੂਮ ਬਣਾਇਆ ਗਿਆ ਇਹਨੂੰ?
ਹਾਂਜੀ,
ਪਾਰਟਿਕੂਲਰ ਰਿਕਾਰਡ ਰੂਮ ਹੈ ਤੁਹਾਡਾ ਸਾਰਾ?
ਇਹ ਜਿਹੜੇ ਦਫ਼ਤਰ ਹੈ ਜੀ ਇਹ।